ਅੱਜ ਸ਼ਿਵ ਸੈਨਾ ਦੇ ਲੀਡਰ ਅਮਿਤ ਅਰੋੜਾ, ਜਿਹੜੇ ਅਕਸਰ ਹੀ ਆਪਣੇ ਵਿਵਾਦਿਤ ਬਿਆਨਾਂ ਕਰਕੇ ਸੁਰਖੀਆਂ 'ਚ ਰਹਿੰਦੇ ਨੇ, ਅੱਜ ਬਠਿੰਡਾ ਪਹੁੰਚੇ ਸੀ ਤੇ ਇੱਥੇ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਇਹਨਾਂ ਨੇ ਡਿਸਕਸ ਕੀਤੀ ਤੇ ਇੱਕ ਉਹਦੇ ਵਿੱਚ ਇਹ ਵੀ ਮੁੱਦਾ ਰੱਖਿਆ ਕਿ ਜਿਹੜੇ ਆਗਾਮੀ ਨਵਰਾਤਰੇ ਆ ਰਹੇ ਹੈ, ਜਿਹੜਾ ਕਿ ਹਿੰਦੂਆਂ ਦਾ ਬਹੁਤ ਇੱਕ ਵੱਡਾ ਤਿਉਹਾਰ ਹੈ ਤੇ ਹਿੰਦੂਆਂ ਦੇ ਵਿੱਚ ਸ਼ਰਧਾ ਬਹੁਤ ਹੈ ਇਸ ਤਿਉਹਾਰ ਦੇ ਕਰਕੇ, ਉਹਨਾਂ ਨਰਾਤਿਆਂ ਦੇ ਵਿੱਚ ਮੀਟ ਦੀਆਂ ਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਰੱਖੀਆਂ ਜਾਣ, ਇਹ ਮੰਗ ਕੀਤੀ ਆ ਅਮਿਤ ਅਰੋੜਾ ਨੇ। ਤੇ ਨਾਲ ਹੀ ਜਿਹੜੇ ਹੋਰ ਇੱਥੇ ਆਗੂ ਮੌਜੂਦ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਕੀ ਗੱਲਾਂ ਬਾਤਾਂ ਹੋਈਆਂ, ਕੀ ਕੀ ਦੱਸਿਆ ਉਹਨਾਂ ਨੇ, ਕੀ ਕੀ ਮੰਗਾਂ ਕੀਤੀਆਂ, ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਹੈ ਤੇ ਨਾਲ ਸਰਕਾਰ ਤੋਂ ਕੀ ਮੰਗ ਕੀਤੀ ਹੈ ਅਮਿਤ ਅਰੋੜਾ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहेगी। ਸਾਰਿਆਂ ਨਾਲੋਂ ਪਹਿਲਾਂ ਬਠਿੰਡਾ ਵਾਸੀਆਂ ਨੂੰ ਬਹੁਤ ਹੀ ਬਹੁਤ ਵਧਾਈ ਹੋਵੇ, ਕਿਉਂਕਿ ਬਠਿੰਡਾ ਦੇ ਵਿੱਚ ਸਰਕਾਰ ਜਿਹੜੀ ਕੰਮ ਕਰ ਰਹੀ ਹੈ, ਬਠਿੰਡਾ ਦੇ ਵਿੱਚ ਸਰਕਾਰ ਜਿਹੜੀ ਕੰਮ ਕਰ ਰਹੀ ਹੈ ਪ੍ਰਸ਼ਾਸਨ ਨਾਲ ਮਿਲ ਕੇ, ਸਾਰਿਆਂ ਨਾਲੋਂ ਪਹਿਲਾਂ ਜਿਹੜੇ ਨਸ਼ੇ ਤੇ ਨੱਥ ਪਾਈ ਜਾ ਰਹੀ ਹੈ, ਸਾਰਿਆਂ ਨਾਲੋਂ ਪਹਿਲਾਂ ਬਠਿੰਡਾ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਵਧਾਈ ਦੀ ਪਾਤਰ ਹੈ। ਸਾਡੇ ਸਤਿੰਦਰ ਜੀ ਜਿਹੜੇ ਬਹੁਤ ਹੀ ਬਹੁਤ ਵੇਲੇ ਪ੍ਰਸ਼ਾਸਨ ਦਾ ਸਾਥ ਦੇ ਰਹੇ ਆ। ਸਾਰਿਆਂ ਨਾਲੋਂ ਪਹਿਲਾਂ ਦੇ ਨਾਲ ਮੈਂ ਖੁੱਲ੍ਹ ਕੇ ਕਹਿਣਾ ਚਾਹੁੰਦਾ ਮਾਨਯੋਗ ਡੀਸੀ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਕਿ ਮਾਂ ਦੇ ਨਵਰਾਤਰੇ ਦੇ ਦਿਨ ਸ਼ੁਰੂ ਹੋਣ ਵਾਲੇ ਆ, ਪਵਿੱਤਰ ਮਾਂ ਦੇ ਨਵਰਾਤਰੇ ਆਉਣ ਵਾਲੇ ਆ। ਦੇਖੋ, ਸਾਲ 'ਚ ਦੋ ਵਾਰ ਨਵਰਾਤਰੇ ਮਾਂ ਦੇ ਆਉਂਦੇ ਆ, ਜਿਹੜੇ ਆਪਾਂ ਸਾਡੇ ਦੇਖੋ ਧਰਮ ਦੇ ਵਿੱਚ, ਮਤਲਬ ਉਸ ਦਿਨ ਮੈਂ ਸਰਕਾਰ ਨੂੰ ਤੁਹਾਡੇ ਚੈਨਲ ਰਾਹੀਂ ਇੱਕ ਚੀਜ਼ ਕਹਿਣਾ ਕਿ ਆਪਾਂ ਉਸ ਦਿਨ ਸ਼ਰਾਬ ਤੇ ਮੀਟ ਦੀਆਂ ਦੁਕਾਨਾਂ ਬਿਲਕੁਲ ਬੰਦ ਕਰਵਾਈਆਂ ਜਾਣ। ਮੈਂ ਸਤਿੰਦਰ ਜੀ ਨੂੰ ਵੀ ਕਹੂੰਗਾ ਤੇ ਆਪਣੀ ਸ਼ਿਵ ਸੈਨਾ ਜਿੰਨੀ ਵੀ ਪੰਜਾਬ ਦੇ ਵਿੱਚ, ਕੱਲ ਮੈਂ ਪੂਰੇ ਜਿੰਨੇ ਵੀ ਆਪਣੇ ਹੈਗੇ ਨੇ ਸ਼ਿਵ ਸੈਨਾ, ਸ਼ਿਵ ਸੈਨਿਕ, ਸਾਰਿਆਂ ਨੂੰ ਮੈਂ ਕਹੂੰਗਾ ਕਿ ਆਪਣੇ ਆਪਣੇ ਡੀਸੀ, ਐਸਐਸਪੀ, ਜਿਹੜੇ ਕਮਿਸ਼ਨਰੇਟ ਜਿੱਥੇ ਵੀ ਹੈਗੇ ਨੇ, ਉਹਨਾਂ ਨੂੰ ਜਾ ਕੇ ਮੈਮੋਰੰਡਮ ਦਿਓ ਔਰ ਜਾ ਕੇ ਅਪੀਲ ਕਰੋ ਕਿ ਸਾਡਾ ਇਹ ਬਹੁਤ ਵੱਡਾ ਤਿਉਹਾਰ ਵੀ ਹੈ, ਕਿਉਂਕਿ ਨਵਰਾਤਰੇ ਸਾਡੇ ਹਿੰਦੂ ਧਰਮ ਦੀ ਆਸਥਾ ਬਹੁਤ ਵੱਡੀ ਹੈ। ਇਸ ਦਿਨ ਜਿਹੜਾ ਸ਼ਰਾਬ ਤੇ ਮੀਟ ਦੀ ਦੁਕਾਨਾਂ ਬੰਦ ਕੀਤੀਆਂ ਜਾਣ, ਕਿਉਂਕਿ ਸਰਕਾਰ ਨੂੰ ਇਸ ਚੀਜ਼ ਨੂੰ ਸਪੈਸ਼ਲ ਸਰਕਾਰ ਨੂੰ, ਮਾਨ ਸਾਹਿਬ ਨੂੰ ਚਾਹੀਦਾ ਹੈ ਕਿ ਮਾਨ ਸਾਹਿਬ, ਇਹ ਤੁਹਾਡੀ ਵੱਧ ਤੋਂ ਵੱਧ ਇਹ ਤਾਰੀਫ ਹੋਏਗੀ ਜੇ ਤੁਸੀਂ ਹਿੰਦੂਆਂ ਦੀ ਇਸ ਕੰਮ ਦੇ ਵਿੱਚ ਸੁਣਵਾਈ ਕਰੋਗੇ।
ਤੇ ਕਈ ਜੇ ਵਿੱਚ ਨਾ ਇਸ ਚੀਜ਼ 'ਚ ਰਾਜੀ ਹੋਣ, ਫਿਰ ਉਹਦੇ ਕੀ ਸਟੈਪ?
ਦੇਖੋ, ਸਾਡਾ ਕੰਮ ਹੈ ਜੀ ਪ੍ਰਸ਼ਾਸਨ ਦੀ ਅੱਖਾਂ ਖੋਲ੍ਹਣਾ, ਪ੍ਰਸ਼ਾਸਨ ਨੂੰ ਕਹਿਣਾ, ਮੁੜ ਕੇ ਵਿਰੋਧ ਕਰਾਂਗੇ, ਮੁੜ ਕੇ ਵਿਰੋਧ ਕਰਾਂਗੇ, ਉਹ ਚੀਜ਼ ਫਿਰ ਆਪਣਾ ਪ੍ਰਸ਼ਾਸਨ ਦੇਖੇਗਾ। ਇੱਕ ਵਾਰੀ ਸਾਡਾ ਕੰਮ ਹੈ ਮੈਮੋਰੰਡਮ ਦੇਣਾ, ਮੈਮੋਰੰਡਮ ਦੇ ਕੇ ਉਹਨਾਂ ਨੂੰ ਦੱਸਣਾ ਕਿ ਇਹ ਸ਼ਰਾਬ ਦੀ, ਮੀਟ ਦੀ ਦੁਕਾਨਾਂ ਬੰਦ ਕਰਾਈਆਂ ਜਾਣ। 9 ਦਿਨ ਭਗਵਾਨ ਮਾਂ ਦੇਵੀਆਂ ਦਿਨ ਨੇ, ਉਸ ਦਿਨ ਸਾਰੇ ਨਤਮਸਤਕ ਹੁੰਦੇ ਆ, ਮਾਤਾ ਦੀ ਜੋਤ ਚੱਲਦੀ ਹੈ। ਇਹ ਸਾਨੂੰ ਆਪ ਨੂੰ ਵੀ ਚਾਹੀਦਾ ਹੈ ਜੀ, ਚਾਹੇ ਸਾਡੇ ਜਿੰਨੇ ਭਾਈਚਾਰੇ, ਸਾਨੂੰ ਆਪ ਨੂੰ ਵੀ ਚਾਹੀਦਾ ਹੈ ਕਿ ਅਸੀਂ ਉਸ ਦਿਨ ਇਹ ਕੰਮ ਸ਼ਰਾਬ ਦੇ ਮੀਟ ਦੁਕਾਨਾਂ ਬਿਲਕੁਲ ਬੰਦ ਰੱਖੀਏ, ਕਿਉਂਕਿ ਸਾਡਾ ਵੀ ਮਨ ਕਰਦਾ ਹੈ ਕਿ ਅਸੀਂ ਵੀ ਮਾਂ ਦੀ ਪੂਜਾ ਕਰਦੇ ਹਾਂ, ਸਾਰਿਆਂ ਨੂੰ ਆਪ ਚਾਹੀਦਾ ਹੈ। ਵੈਸੇ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਹੁਣ ਤੁਸੀਂ ਹਿਸਾਬ ਲਗਾ ਲਓ, ਜਿਵੇਂ ਗਊ ਰੋਡ ਤੇ ਹੈ, ਗਊ ਰੋਡ ਤੇ ਹੈ ਸਾਰਿਆਂ ਨਾਲੋਂ ਵੱਡਾ ਮਤਲਬ ਮਸਲਾ, ਸਰਕਾਰ ਦੀ ਅੱਖਾਂ ਬੰਦ। ਗਊ ਰੋਡ ਤੇ ਸਰਕਾਰ ਦੀ ਅੱਖਾਂ ਬੰਦ। ਸਰਕਾਰ ਦੀ ਅੱਖਾਂ ਖੋਲ੍ਹਣ ਨੂੰ ਹੀ ਸ਼ਿਵ ਸੈਨਿਕਾਂ ਨੇ ਕਿਹਾ ਕਿ ਇੰਨਾ ਇੰਨਾ ਕਾਊ ਸੈਸ ਲੈਂਦੇ ਹੋ, ਜੇ ਤੁਹਾਡੇ ਕੋਲੋਂ ਗਊ ਨਹੀਂ ਸਾਂਭੀ ਜਾਂਦੀ, ਤੁਸੀਂ ਗਊਸ਼ਾਲਾ ਦੀ ਜਗ੍ਹਾ ਸ਼ਿਵ ਸੈਨਿਕਾਂ ਨੂੰ ਦੇ ਦਿਓ, ਆਪੇ ਸਾਡੇ ਸ਼ਿਵ ਸੈਨਿਕ ਸਾਂਭਣਗੇ। ਕਿਉਂਕਿ ਗਊ ਦੀ ਸੇਵਾ ਸਾਰਿਆਂ ਨਾਲੋਂ ਵੱਡੀ ਸੇਵਾ ਹੈ। ਟੈਕਸ ਆਪਾਂ ਇੰਨਾ ਇੰਨਾ ਖਾਣਾ, ਰੁਪਈਆ ਆਪਾਂ ਇੰਨਾ ਇੰਨਾ ਲੈਣਾ, ਫਿਰ ਆਪਾਂ ਅੱਖਾਂ ਬੰਦ ਕਰਕੇ ਸੁੱਤੇ ਰਹੀਏ, ਬਿਲਕੁਲ ਕੰਮ ਨਾ ਕਰੀਏ ਇਸ ਮੁੱਦੇ ਤੇ। ਹਰ ਚੀਜ਼ 'ਚ ਆਪਾਂ ਇੱਕ ਕੋਈ ਵੀ ਚੀਜ਼ ਹੈ, ਕਾਊ ਸੈਸ ਹਰ ਚੀਜ਼ ਤੇ ਲੱਗਦਾ ਹੈ, ਹਰ ਚੀਜ਼ ਤੇ ਕਾਊ ਸੈਸ ਹਰ ਚੀਜ਼ ਤੇ ਆਪਾਂ ਦਿੰਦੇ ਆ, ਚਾਹੇ ਕੋਈ ਛੋਟੀ ਤੋਂ ਸੂਈ ਤੋਂ ਸੂਈ, ਚਾਹੇ ਵੱਡੀ ਤੋਂ ਵੱਡੀ ਚੀਜ਼ ਹੈ, ਚਾਹੇ ਆਪਾਂ ਕੋਈ ਕਾਰ ਵੀ ਖਰੀਦਦੇ ਹਾਂ, ਚਾਹੇ ਕੋਈ ਸੂਈ ਵੀ ਖਰੀਦਦੇ ਹਾਂ, ਉੱਤੇ ਵੀ ਆਪਾਂ ਕਾਊ ਸੈਸ ਦਿੰਦੇ ਹਾਂ। ਪਰ ਸਰਕਾਰਾਂ ਦੀ ਅੱਖਾਂ ਖੋਲ੍ਹਣ ਲਈ ਸ਼ਿਵ ਸੈਨਿਕ ਹਮੇਸ਼ਾ ਕੰਮ ਕਰਦੇ ਰਹਿੰਦੇ ਆ ਔਰ ਗਊ ਸੰਭਾਲਣ ਲਈ ਜਿਹੜੀ ਰੋਡ ਤੇ ਗਊ ਘੁੰਮ ਰਹੀ ਹੈ, ਸ਼ਿਵ ਸੈਨਿਕ ਤਿਆਰ ਹੈ, ਸਾਨੂੰ ਦਿਓ ਸਾਰੀ ਜਗ੍ਹਾ ਸਾਨੂੰ ਗਊਸ਼ਾਲਾ ਦੀ, ਅਸੀਂ ਸਾਂਭ ਲਾਂਗੇ ਜੀ।
ਇਸ ਤੋਂ ਇਲਾਵਾ ਪਾਰਟੀ ਦੇ ਹੋਰ ਕੀ ਐਕਟੀਵਿਟੀ?
ਬਿਲਕੁਲ ਜੀ, ਬਹੁਤ ਵੱਡੇ ਪ੍ਰੋਗਰਾਮ ਦੇਣ ਜਾ ਰਿਹਾ ਮੈਂ ਜਲੰਧਰ ਦੇ ਵਿੱਚ, ਜਿਹਦੇ ਵਿੱਚ ਮੈਂ ਸਾਰੀ ਜਿੰਨੀ ਵੀ ਸ਼ਿਵ ਸੈਨਾ ਮੇਰੀ ਹੈਗੀ ਹੈ, ਸ਼ਿਵ ਸੈਨਾ ਲੁਆਇਨ ਜਾਂ ਮੇਰੇ ਨਾਲ ਸ਼ਿਵ ਸੈਨਾ ਦੇ ਹੋਰ ਸੰਗਠਨ ਚੱਲਦੇ ਆ, ਸਾਰਿਆਂ ਨੂੰ ਮੈਂ welcome ਕਰੂੰਗਾ। ਯੂਪੀ ਦੇ ਵਿੱਚ ਵੀ ਔਰ ਜਲੰਧਰ ਦੇ ਵਿੱਚ ਮੈਂ ਕਹਿੰਦਾ ਬਹੁਤ ਵੱਡੇ ਵੱਡੇ ਪ੍ਰੋਗਰਾਮ ਦੇਣ ਜਾ ਰਿਹਾ, ਕਿਉਂਕਿ ਆਪਣੇ ਧਰਮ ਦੀ ਗੱਲ ਕਰਨਾ, ਹਿੰਦੂ ਧਰਮ ਦੀ ਗੱਲ ਕਰਨਾ ਸਾਡੇ ਸ਼ਿਵ ਸੈਨਿਕਾਂ ਦਾ ਹੱਕ ਹੈ। ਕਿਉਂਕਿ ਅਸੀਂ ਗੱਲ ਕਰਦੇ ਹਾਂ ਮੁੱਦੇ ਤੇ, ਕਈਆਂ ਨੂੰ ਬਹੁਤ ਚੁੱਭਦੇ ਆ, ਕਈਆਂ ਨੂੰ ਬਹੁਤ ਕੀ ਅਮਿਤ ਅਰੋੜਾ ਆਇਆ ਸੀ, ਇੱਦਾਂ ਬੋਲ ਗਿਆ, ਗਲਤ ਬੋਲ ਗਿਆ ਜਾਂ ਸਹੀ ਬੋਲ ਗਿਆ। ਉਹ ਸੋਚਣ ਜਿਹੜੇ ਸਾਡੇ ਐਂਟੀ ਬਾਹਰ ਵਿਦੇਸ਼ਾਂ 'ਚ ਬੈਠੇ ਨੇ, ਜਿਵੇਂ ਪੰਨੂ ਵਰਗੇ ਅੱਤਵਾਦੀ, ਉਹਨਾਂ ਦੀ ਇੱਕੋ ਸੋਚ ਹੈ ਕਿ ਸ਼ੇਰ ਮਾਰਨਾ, ਸ਼ੇਰ ਮਾਰਨਾ। ਪਰ ਸ਼ੇਰ ਕਦੀ ਨਹੀਂ ਡਰਦਾ, ਸ਼ੇਰ ਨੇ ਆਪਣੇ ਕੰਮ ਕਰੀ ਜਾਣੇ। ਅੱਜ ਸ਼ੇਰ ਬਠਿੰਡਾ ਆਇਆ ਸਤਿੰਦਰ ਜੀ ਕੋਲੋਂ, ਮਤਲਬ ਸ਼ੇਰ ਨੇ ਤੇ ਹਰ ਪੰਜਾਬ ਦੇ ਵਿੱਚ ਮਤਲਬ ਆਪਣੇ ਸ਼ਿਵ ਸੈਨਿਕਾਂ ਕੋਲੋਂ ਆਣਾ ਹੀ ਆਣਾ ਹੈ। ਸ਼ੇਰ ਨੇ ਆਪਣੇ ਕੰਮ ਕਰੀ ਜਾਣੇ ਆ। ਪਰ ਉਹ ਗਿੱਦੜ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਕਿ ਇਹਨਾਂ ਨੇ ਸਾਜ਼ਿਸ਼ਾਂ ਰਚੀਆਂ। ਪਿੱਛੇ ਦੇਖੋ, ਮੋਗੇ ਦੇ ਵਿੱਚ ਮੰਗਤ ਰਾਮ ਮੰਗੇ ਦੀ ਹੱਤਿਆ ਕੀਤੀ ਗਈ, ਹਜੇ ਤੱਕ ਪ੍ਰਸ਼ਾਸਨ ਦੀ ਅੱਖਾਂ ਮੌਨ, ਹਜੇ ਤੱਕ ਪ੍ਰਸ਼ਾਸਨ ਨੇ ਉਹਦੇ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਨਹੀਂ ਦਿੱਤੀ। ਜੇ ਇਹੀ ਕੋਈ ਹੋਰ ਮਾਰਿਆ ਗਿਆ ਹੁੰਦਾ ਤੇ ਅੱਜ ਪ੍ਰਸ਼ਾਸਨ ਵੀ ਮਗਰ ਤੇ ਸਰਕਾਰਾਂ ਵੀ ਮਗਰ ਮਗਰ ਹੁੰਦੀਆਂ। ਪਰ ਕੀ ਹੈ, ਇਹ ਹਿੰਦੂ ਹੈ, ਹਿੰਦੂਆਂ ਦੀ ਸੁਣਵਾਈ ਕਿਉਂ ਨਹੀਂ ਹੁੰਦੀ? ਇਸ ਲਈ ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ 50% ਤੁਹਾਨੂੰ ਵੋਟ ਜਿਹੜੀ ਹਿੰਦੂ ਸਮਾਜ ਨੇ ਪਾਈ ਹੈ, ਪਰ ਹਿੰਦੂਆਂ ਦਾ ਤੁਸੀਂ ਵਿਤਕਰਾ, ਫਿਰ ਅਸੀਂ ਆਪਣੇ ਹੱਕ ਕਿੱਥੇ ਲੈਣੇ? ਦਰੀਆਂ ਤੇ ਬੈਠ ਕੇ, ਧਰਨੇ ਲਾ ਕੇ। ਅਸੀਂ ਧਰਨੇ ਲਾ ਕੇ, ਦਰੀਆਂ ਤੇ ਬੈਠ ਕੇ ਆਪਣੇ ਹੱਕ ਮੰਗਦੇ ਹਾਂ। ਮੈਂ ਕਹਿੰਦਾ ਕਿ ਸਰਕਾਰ ਨੂੰ ਚਾਹੀਦਾ, ਸਰਕਾਰ ਦੀ ਅੱਖਾਂ, ਪ੍ਰਸ਼ਾਸਨ ਦੀ ਅੱਖਾਂ ਸਾਡੇ ਹਿੰਦੂਆਂ ਨੂੰ ਖੋਲ੍ਹਣੀਆਂ ਚਾਹੀਦਾ। ਜਦੋਂ ਵੋਟਾਂ ਮੰਗਣ ਇਹਨਾਂ ਦੇ ਐਮਐਲਏ ਸਾਹਿਬਾਨ ਆਉਂਦੇ ਨੇ, ਮੰਤਰੀ ਸਾਹਿਬਾਨ ਆਉਂਦੇ ਨੇ, ਇਹ ਉਹੀ ਹਿੰਦੂ ਹੈ ਜਿਹੜੇ ਤੁਹਾਨੂੰ 50% ਵੋਟਾਂ ਪਾਉਂਦੇ ਨੇ, ਜਿਹੜੇ ਤੁਹਾਡੀ ਵੋਟ ਨਾਲ ਆਪਣਾ ਹੱਕ ਵੀ ਆਪਣਾ ਮੰਗਣੇ, ਅਸੀਂ ਮੰਗਦੇ ਆ, ਪਰ ਸਾਨੂੰ ਸਾਡੇ ਹੱਕ ਬਿਲਕੁਲ ਨਹੀਂ ਦਿੱਤੇ ਜਾਂਦੇ। ਅਸੀਂ ਕਿਹਦੇ ਕੋਲ ਹੱਕ ਮੰਗੀਏ? ਜੇ ਅਸੀਂ ਆਪਣੇ ਮੁੱਖ ਮੰਤਰੀ ਦੀ ਮੰਗ ਕਰਦੇ ਆ ਤੇ ਸਾਡਾ ਹਿੰਦੂ ਮੁੱਖ ਮੰਤਰੀ ਬਿਲਕੁਲ ਨਹੀਂ ਸਾਨੂੰ ਦਿੱਤਾ ਜਾਂਦਾ। ਮਤਲਬ ਅਸੀਂ ਕਿਹਦੇ ਕੰਨ ਜਾ ਕੇ ਰੋਈਏ, ਕਿਹਨੂੰ ਕਹੀਏ?
ਪੀਐਮ ਸਾਹਿਬ ਮੋਦੀ ਸਾਹਿਬ ਨੇ, ਪੰਜਾਬ ਵੱਲ ਕੋਈ ਨਜ਼ਰ ਨਹੀਂ ਹੈਗੀ। ਬੀਜੇਪੀ ਹੈ ਪੰਜਾਬ ਦੀ, ਬਿਲਕੁਲ ਵੀ ਹਿੰਦੂਆਂ ਨੂੰ ਇਗਨੋਰ ਕੀਤਾ ਹੋਇਆ ਹੈ। ਫਿਰ ਕੌਣ ਖੋਲੇ? ਸ਼ਿਵ ਸੈਨਿਕ ਬੋਲਦੇ ਹੱਕਾਂ ਲਈ ਤੇ ਇਹ ਮਾੜੇ ਲੱਗਦੇ ਨੇ। ਸ਼ਿਵ ਸੈਨਿਕਾਂ ਦੇ ਝੂਠੇ ਮੁਕੱਦਮੇ ਦਿੱਤੇ ਜਾਂਦੇ ਆ, ਸ਼ਿਵ ਸੈਨਿਕਾਂ ਦੇ ਉੱਤੇ ਹਮਲੇ ਹੁੰਦੇ ਨੇ। ਸ਼ਿਵ ਸੈਨਿਕ ਕਿਹਨੂੰ ਆਪਣੇ ਦਰਦ ਸੁਣਾਉਣ? ਇਹ ਚੀਜ਼ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ। ਮਾਨ ਸਾਹਿਬ, ਤੁਹਾਨੂੰ ਅਮਿਤ ਅਰੋੜਾ ਡਾਇਮੰਡ ਸੀਐਮ ਕਹਿੰਦਾ ਹੈ, ਕਿਉਂਕਿ ਤੁਹਾਡੇ ਕੰਮ ਹੈ ਡਾਇਮੰਡ ਵਰਗੇ, ਪਰ ਮੈਨੂੰ ਕਿਤੇ ਨਾ ਕਿਤੇ ਥੋੜੇ ਜਿਹੇ ਕੰਮ ਤੁਹਾਡੇ ਬਿਲਕੁਲ ਉਹੋ ਜਿਹੇ ਲੱਗਦੇ ਆ ਕਿ ਤੁਸੀਂ ਸਾਡੇ ਹਿੰਦੂਆਂ ਦੀ ਸੁਣਵਾਈ ਨਹੀਂ ਕਰਦੇ। ਪਰ ਮੈਂ ਫਿਰ ਵੀ ਤੁਹਾਡਾ ਆਪਣੀ ਸ਼ਿਵ ਸੈਨਾ ਵੱਲੋਂ ਸਾਥ ਦਿੰਦਾ, ਕਿਉਂਕਿ ਵਿਰੋਧੀ ਪਾਰਟੀਆਂ ਦਾ ਕੰਮ ਹੈ ਕਿ ਪੈਰ ਖਿੱਚਣਾ। ਅਸੀਂ ਕੋਈ ਵੋਟ ਨਹੀਂ ਲੈਣੀ, ਅਸੀਂ ਸਿਰਫ ਤੁਹਾਡਾ ਸਾਥ ਮੰਗਦੇ ਹਾਂ ਕਿ ਸਾਡੇ ਹਿੰਦੂਆਂ ਦੀ ਸੁਣਵਾਈ ਕੀਤੀ ਜਾਵੇ, ਸਾਡੇ ਨਾਲ ਧੱਕਾ ਨਾ ਕੀਤਾ ਜਾਵੇ। ਜਿਹੜੀ ਗਊ ਦੀ ਰੱਖਿਆ ਕੌਣ ਕਰੇਗਾ? ਨਾਰਾ ਤੇ ਆਪਾਂ ਸਾਰੇ ਹਿੰਦੂ ਲਾਉਂਦੇ ਹਾਂ, ਹਮ ਕਰੇਂਗੇ, ਪਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਆਪਾਂ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ, ਮੈਂ ਆਪਣੇ ਸ਼ਿਵ ਸੈਨਾ ਵੱਲੋਂ ਵੀ ਕਹਿੰਦਾ ਕਿ ਆਪਾਂ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਆਪਾਂ ਕਹੀਏ ਕਿ ਗਊ ਕੀ ਰੱਖਿਆ ਹਮ ਕਰੇਂਗੇ ਔਰ ਗਊ ਰੋਡ 'ਤੇ ਬਿਲਕੁਲ ਨਹੀਂ ਦਿਖੇਗੀ। ਇਹ ਚੀਜ਼ ਦੇ ਪ੍ਰਣ ਲੈ ਕੇ ਆਪਾਂ ਚੱਲੀਏ ਤੇ ਮੈਂ ਕਹਿੰਦਾ ਬਹੁਤ ਹੀ ਵੱਡੇ ਜਿਹੜੇ ਕਾਰਜਕਾਲ ਜਿਹੜੇ ਸ਼ਿਵ ਸੈਨਿਕ ਪੰਜਾਬ ਦੇ ਵਿੱਚ ਹੁਣ ਰਲ ਕੇ, ਜਿਹਨਾਂ ਮੇਰੀ ਸ਼ਿਵ ਸੈਨਾ ਹੈਗੀ ਹੈ, ਸ਼ਿਵ ਸੈਨਾ ਲੁਆਇਨ, ਮਤਲਬ ਮੈਂ ਕਹਿੰਦਾ ਕਿ ਪੂਰੇ ਪੰਜਾਬ ਦੇ ਵਿੱਚ ਹੁਣ ਪੰਜਾਬ ਦਾ ਦੌਰਾ ਕੀਤਾ ਜਾਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਬਹੁਤ ਹੀ ਵੱਡੀ ਹੰਗਾਮੀ ਮੀਟਿੰਗ ਕੀਤੀ ਜਾਊਗੀ। ਜੈ ਸ਼੍ਰੀ ਕ੍ਰਿਸ਼ਨ।
ਇੱਕ ਲੱਗਦਾ ਨਹੀਂ ਵੀ ਏਕਤਾ ਦੀ ਕਮੀ ਹੈ, ਇਕੱਠੇ ਹੋਣ ਦੀ ਲੋੜ ਹੈ?
ਇਕੱਠੇ ਅਸੀਂ ਹੈਗੇ ਆ, ਹੋਣ ਦੀ ਲੋੜ ਨਹੀਂ ਹੈ। ਇਕੱਠੇ ਅਸੀਂ ਹੈਗੇ ਆ, ਦੁੱਖ ਸੁੱਖ 'ਚ ਹਰ ਸਾਡੇ ਨਾਲ ਹਰ ਕੋਈ ਚੱਲਦਾ ਹੈ। ਤੁਸੀਂ ਇਹ ਚੀਜ਼ ਨਾ ਕਹੋ ਪੱਤਰਕਾਰ ਸਾਹਿਬ, ਹਮ ਏਕ ਹੈ, ਏਕ ਹੈ ਤਭੀ ਬਚੇ ਹੈ। ਅਸੀਂ ਇੱਕ ਹੀ ਰਹਿਣਾ ਵੈ, ਸਾਡਾ ਪਰਿਵਾਰ ਇੱਕ ਹੈ, ਸਾਨੂੰ ਕੋਈ ਉਹੋ ਜਿਹੀ ਲੋੜ ਨਹੀਂ ਹੈਗੀ ਅਸੀਂ ਅਲੱਗ-ਅਲੱਗ, ਅਸੀਂ ਅਲੱਗ-ਅਲੱਗ ਬਿਲਕੁਲ ਨਹੀਂ ਹੈਗੇ। ਜਿੰਨੀਆਂ ਸ਼ਿਵ ਸੈਨਾ ਵਾ, ਜਿੰਨੇ ਸ਼ਿਵ ਸੈਨਿਕ ਦੇ ਸ਼ਿਵ ਸੈਨਾ ਦੇ ਘਰ ਨੇ, ਮੈਂ ਕਹਿੰਦਾ ਹਰ ਘਰ ਭਗਵਾ ਹੋ, ਹਰ ਘਰ ਭਗਵਾ ਲਹਿਰਾਏ, ਹਰ ਘਰ ਸ਼ਿਵ ਸੈਨਿਕ ਹੋ। ਮੇਰਾ ਮਨ ਖੁਸ਼ ਹੁੰਦਾ ਹੈ ਕਿਉਂਕਿ ਮੈਂ ਹਰ ਸ਼ਿਵ ਸੈਨਾ ਨੂੰ ਨਾਲ ਲੈ ਕੇ ਚੱਲਣਾ, ਹਰ ਹਿੰਦੂ ਕੋ ਨਾਲ ਆਪਣੇ ਨਾਲ ਲੈ ਕੇ ਚੱਲਣ ਵਾਲਾ ਇਨਸਾਨ ਆ। ਕਿਉਂਕਿ ਜਦੋਂ ਵੀ ਮੈਨੂੰ ਕੋਈ ਜ਼ਿਲ੍ਹੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਕਿਹਾ ਮੈਂ ਯੂਪੀ, ਹਰਿਆਣਾ, ਦਿੱਲੀ, ਰਾਜਸਥਾਨ, ਹਿਮਾਚਲ, ਜੰਮੂ ਕਸ਼ਮੀਰ, ਜਿੱਥੇ ਵੀ ਮੈਨੂੰ ਕੋਈ ਮੇਰਾ ਸ਼ਿਵ ਸੈਨਿਕ ਯਾਦ ਕਰਦਾ ਹੈ, ਅਮਿਤ ਅਰੋੜਾ ਲਾਇਨ ਸ਼ੇਰ ਉੱਥੇ ਹਾਜ਼ਰ ਹੁੰਦਾ ਹੈ। ਔਰ ਮੇਰਾ ਕੰਮ ਹੈ ਕਿ ਪੰਜਾਬ ਨਹੀਂ, ਜਿੰਨੇ ਵੀ ਮੇਰੇ ਆਲ ਹਿੰਦੁਸਤਾਨ ਦੇ ਸ਼ਿਵ ਸੈਨਿਕ ਹੈ, ਸਭ ਨੂੰ ਇਹ ਮੈਂ ਇੱਕ ਕਰਾਂ ਔਰ ਇੱਕ ਹੋ ਕੇ ਚੱਲਣ, ਤਾਂ ਕਿ ਇੱਕ ਹੀ ਆਵਾਜ਼ ਚੱਕੀ ਜਾਵੇ ਕਿ गर्व से कहो हम शिव सैनिक हैं, गर्व से कहो हम हिंदू हैं।
कहते हैं कि हिंदू सनातन उसकी शान है। हिंदुओं की अगर कहीं बात आती है तो अमित अरोड़ा जी का नाम आता है कि सबसे पहले अमित अरोड़ा जी को।
भावना है कि देश में हिंदू भाईचारा कायम हो, गौओं की रक्षा की जाए। तो आज वो बठिंडा पहुंचे हैं, जैसे अपनी पार्टी है शिवसेना स्वतंत्र, तो उसकी जिम्मेदारी भी साथ में दी गई है इनको कि भाई संभालेंगे। राष्ट्रीय प्रधान बनाया गया उसका भी। लेकिन हम सब शिवसेना लॉन भी चला रहे हैं, लेकिन एक मकसद सिर्फ ये है कि जितनी भी शिवसेना है सबको एक मंच पे लेके आना, इकट्ठे काम करना। अभी सबने अपने अलग अलग संगठन बना रखे, लेकिन अमित अरोड़ा जी का मानना ये है कि कोई भी संगठन जो है अलग नहीं है। जहाँ पे हिंदू इकट्ठे हैं वो हमारे भाई हैं, हमारे बहन हैं, और हम सब एक संगठन पे, एक प्लेटफॉर्म पे आके काम करेंगे, चाहे वो आतंकवाद के खिलाफ हो, चाहे वो गौ रक्षा के खिलाफ हो, चाहे वो सनातन के लिए हो या हिंदुओं को इकट्ठा करना हो।